ਸਤਿ ਸ਼੍ਰੀ ਅਕਾਲ ਜੀ ਡੀਬੀਜੀ ਪੰਜਾਬੀ ਦੇ ਤੁਹਾਡੇ ਇੱਕ ਵਾਰ ਫਿਰ ਤੋਂ ਸਵਾਗਤ ਹੈ ਤਸਵੀਰਾਂ ਵੇਖਦੇ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਹਨ ਸਾਡੇ ਪੱਤਰਕਾਰ ਰਾਜਾ ਕੋਟਲੀ ਨੇ ਤਨਦਾਦ ਜੀ ਕੀ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆ ਵਿਰੁੱਧ ਮੁਹਿੰਮ ਤਹਿਤ ਪੁਲਿਸ ਥਾਣਾ ਮਜੀਠਾ ਤੇ ਐਕਸਾਈਜ਼ ਵਿਭਾਗ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ 8 ਪੇਟੀਆਂ ਅੰਗਰੇਜ਼ੀ ਨਜਾਇਜ਼ ਸ਼ਰਾਬ ਅਤੇ ਦਿੱਲੀ ਨੰਬਰ ਗੱਡੀ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਇਸ ਜ਼ਬੰਦੀ ਜਾਣਕਾਰੀ ਦਿੰਦੇ ਆ ਥਾਣਾ ਮਜੀਠਾ ਦੇ ਐਸਆਈ ਮੇਜਰ ਸਿੰਘ ਵੱਲੋਂ ਸੇ ਆ ਗਿਆ ਕੇ ਗੌਰਵ ਚਹਾਣ ਪੁੱਤਰ ਦਲਜੀਤ ਸਿੰਘ ਵਾਸੀ ਮਜੀਠਾ ਵਾਰ ਨੰਬਰ 4 ਖਾਸਾ ਪੱਤੀ ਮਜੀਠਾ ਵਿਰੁੱਧ ਥਾਣਾ ਮਜੀਠਾ ਵਿਖੇ ਮੁਕਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੁਹਾਨੂੰ ਦੱਸ ਦੇਈਏ ਕਿ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਜਾਣਕਾਰੀ ਮਿਲਦਿਆਂ ਹੀ ਪੰਜਾਬ ਪੁਲਿਸ ਵੱਲੋਂ ਇਸ ਵਿਅਕਤੀ ਨੂੰ 8 ਪੇਟੀਆਂ ਅੰਗਰੇਜ਼ੀ ਨਜਾਇਜ਼ ਸ਼ਰਾਬ ਦੇ ਨਾਲ ਦਿੱਲੀ ਨੰਬਰ ਗੱਡੀ ਦੇ ਸਮੇਤ ਜਿਹੜਾ ਆ ਉਹ ਕਾਬੂ ਕਰ ਲਿਆ ਗਿਆ ਆ ਦੱਸਣ ਮੁਤਾਬਕ ਤੁਹਾਨੂੰ ਦੱਦਈਏ ਕਿ ਇੱਥੇ ਜੋ ਗਲਵਾ ਸਾਹਮਣੇ ਆਈ ਉਹਦੇ 'ਚ ਇਹ ਦੱਸਿਆ ਗਿਆ ਕਿ ਇਸ ਬੰਦੇ ਵੱਲੋਂ ਪਹਿਲਾਂ ਵੀ ਬਹੁਤ ਸਾਰੀ ਸ਼ਰਾਬ ਜਿਹੜੀ ਇਸ ਤਰ੍ਹਾਂ ਵੇਚੀ ਜਾਂਦੀ ਸੀ ਤੇ ਇਹ ਸਪਲਾਈ ਕਰਦਾ ਸੀ ਤੇ ਇਸ ਦੇ ਉੱਤੇ ਸ਼ੱਕ ਸੀ ਇਸੇ ਦੇ ਚੱਲਦਿਆਂ ਅਸੀਂ ਜਦੋਂ ਇਹਦੇ ਰੇਡ ਕੀਤੀ ਤਾਂ ਇਹ 8 ਪੇਟੀਆਂ ਅੰਗਰੇਜ਼ੀ ਨਜਾਇਜ਼ ਸ਼ਰਾਬ ਦੇ ਨਾਲ ਕਾਬੂ ਆ ਗਿਆ ਤਸਵੀਰਾਂ ਦੇ ਦੇ ਫਿਰ ਤੁਸੀਂ ਡੀਪੀਸੀ ਪੰਜਾਬੀ ਤੇ ਸਾਂਝੇ ਕੀਤੀਆਂ ਨੇ ਰਾਜਾ ਕੋਟਲੀ ਅੰਬਰਸਰ ਤੋਂ ਸਾਡੇ ਪੱਤਰਕਾਰ ਨੇ ਬਣੇ ਰੋ ਡੀਪੀਸੀ ਪੰਜਾਬੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਮੈਂ ਮੇਰਾ ਨਾਮ ਜੀ ਅਸੀਂ ਮੀਧੇ ਸਿੰਘ ਖਾਨਾ ਮੰਤਰੀ ਤਾਂ ਨਾ ਤਾਂ ਅੱਜ ਮੈਂ ਥਾਣੇ ਹਾਜ਼ਰ ਸੀਗਾ ਤੇ ਆਕਸੀਜਨ ਇੰਸਪੈਕਟਰ ਸ਼੍ਰੀ ਤਮਨ ਤਨਵਿੰਦਰ ਬਾਸ ਸ਼ਰਮਾ ਜੀ ਸਨਪਾ ਪੁਲਿਸ ਪਾਰਟੀ ਆਪਣੇ ਸਟਾਫ ਦੇ ਥਾਣੇ ਹਾਜ਼ਰ ਆਏ ਇਨਾ ਇੱਕ ਗੱਡੀ ਦਿੱਲੀ ਨੰਬਰ ਆ ਹਾਂ ਗੱਡੀ ਨੰਬਰ DL7CR 832 ਇਹਦੇ ਵਿੱਚੋਂ ਉਹਨਾਂ ਨੇ 6 ਪੇਟੀਆਂ ਆਰ.ਸੀ ਦੀ ਰਿਕਵਰ ਕੀਤੀਆਂ ਤੇ 2 ਪੇਟੀਆਂ ਸਟਰਲਿੰਗ B7 8 ਪੇਟੀਆਂ ਟੋਟਰੀ ਨਾਲ ਰਿਕਵਰ ਕੀਤੀਆਂ ਪਰ ਦੇਸੀ ਜਰਾ ਵੀ ਕੋਈ ਡਰਾਮਾ ਨਹੀਂ ਨਹੀਂ ਹੋਰ ਵੀ ਕੋਈ ਚੀਜ਼ ਬਰਾਮਦ ਨਹੀਂ ਗੱਡੀ ਆ ਗੱਡੀ ਵਿੱਚ ਇਹ ਦੋਸ਼ੀ ਹੈਗਾ ਜੀ ਗੌਰਵ ਚੋਹਾਨ ਪੁੱਤਰ ਦਲਜੀਤ ਸਿੰਘ ਵਾਸੀ ਵਾਰਡ ਨੰਬਰ 4 ਖਾਸਾ ਪੱਤੀ ਮੈਂ ਅੱਗੇ ਅਜੇ ਪੁੱਛਗਿਛ ਕਰਾਂਗੇ ਆਪਾਂ ਕਿੰਨਾ ਦਿਨ ਆਤਾ ਪਹਿਲਾਂ ਕੋਈ ਅੱਜ ਆਇਆ ਲੱਗੀ ਨਾ ਦੇਖੀ ਨਹੀਂ ਜੀ ਅੱਜ ਤੇ ਆਈ ਹੈ ਜੀ ਕਿ ਕਰੰਦੇ ਆਪਾਂ ਤਾਂ ਬਹੀ ਇਸ ਵਾਰ ਦੀ ਇੱਕ ਮਕਾਨ ਨੰਬਰ 113 ਅੰਦਰ ਜੀ ਕੀਤਾ ਜਾ ਰਿਹਾ ਜੀ ਕੋਈ ਸਰ ਤੋਂ ਕੀ ਵੀ ਕੋਈ ਕੋਈ ਪ੍ਰੈਸ਼ਰ ਨਹੀਂ ਆ ਨਾ ਜੀ ਮੈਂ ਕਿਹੜੀ ਦੇਰੀ ਤੋਂ ਕੀਤੀ ਗਈ ਨਹੀਂ ਜੀ ਦੇਰੀ ਕੋਈ ਨਹੀਂ ਹਾਂ ਜੀ ਭਾਜੀ ਜਿਹੜੀ ਅੱਜ ਸਭ ਤੋਂ ਪਹਿਲਾਂ ਨਾਮ ਤੇ ਉਹਦਾ ਦੱਸ ਮੈਂ ਜੀ ਬਲਵਿੰਦਰ ਸਿੰਘ ਬੱਲੀ ਆਪਰਾ ਜੀ ਚੇਅਰਸਮੈਨ ਮੈਨੇਜਡ ਬਾਏ ਰਿੰਪਲ ਗਰੁੱਪ ਗਰੁੱਪ ਸਰਕਲ ਮਜੀਠਾ ਅਹੀ ਜੀ ਕਾਫੀ ਦਿਨ ਤੋਂ ਇੱਕ ਗੌਰਵਨਾਮ ਦਾ ਲੜਕਾ ਜੀ ਜੋ ਇਥੇ ਮਜੀਠੇ ਦੇ ਵਿੱਚ ਹੱਤਿਆਲਿਆਂ ਨੂੰ ਜਾਂ ਹੋਰ ਮੱਲ ਸਪਲਾਈਰਾਂ ਨੂੰ ਸ਼ਰਾਬ ਸਪਲਾਈ ਕਰ ਰਿਹਾ ਸੀ ਸਾਨੂੰ ਕਾਫੀ ਦਿਨ ਤੋਂ ਉਹਦੀ ਮੁਖਬਰੀ ਸੀ ਤੇ ਅੱਜ ਵੀ ਸਾਨੂੰ ਉਹਦੀ ਕੋਈ ਮੁਖਬਰੀ ਸੀ ਵੀ ਉਹ ਮਜੀਠੇ ਵਿੱਚ ਕਿਸੇ ਨੂੰ ਸ਼ਰਾਬ ਦੀ ਸਪਲਾਈ ਦੇਣ ਆ ਰਿਹਾ ਆ ਤੇ ਇਹ ਫਿਰ ਰਿਲੇਟਡ ਲਾਗੇ ਥਾਣਾ ਜੀ ਸਾਡੇ ਮਜੀਠਾ ਜੀ ਅਸੀਂ ਉਹਨਾਂ ਨਾਲ ਸੰਪਰਕ ਕੀਤਾ ਆਪਣੇ ਅਕਸਾਈਜ਼ ਟੀਮ ਨਾਲ ਸੰਪਰਕ ਕੀਤਾ ਆਪਣੇ ਇਨਸਪੈਕਟਰ ਪਰਮਿੰਦਰ ਸ਼ਰਮਾ ਜੀ ਨਾਲ ਸੰਪਰਕ ਕਰਕੇ ਤੇ ਸਵੇਰੇ ਉਹਦਾ ਟਰੈਪ ਲਾਇਆ ਜੀ ਨਾਲ ਥਾਣਾ ਮਜੀਠਾ ਦੀ ਪੁਲਿਸ ਨੇ ਤੇ ਨਾਲ ਅਕਸਾਈਜ਼ ਵਿਭਾਗ ਦੀ ਟੀਮ ਨੇ ਤੇ ਉਹਨੂੰ ਅਸੀਂ ਜੀ ਅੱਜ 8 ਪੇਟੀਆਂ ਸਮੇਤ ਮਲਬੀ ਫੜ ਲਿਆ ਜੀ ਇਹ ਲੱਗਦਾ ਕਿ ਮਜੀਠੇ ਹਲਕੇ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਕਾਰੋਬਾਰੀ ਹਾਂਜੀ ਹਾਂਜੀ ਕਾਫੀ ਜਾਣੇ ਜੀ ਮਜੀਠੇ ਦੇ ਵਿੱਚ ਅੰਗਰੇਜ਼ੀ ਸ਼ਰਾਬ ਦਾ ਮਲ ਕਾਰੋਬਾਰ ਨਜਾਇਜ਼ ਕਾਰੋਬਾਰ ਕਰ ਰਹੇ ਆ ਜਿਹੜੇ ਸਾਡੇ ਮਤਲਬ ਹੀ ਰੈਵਨਿਊ ਨੂੰ ਕਾਫੀ ਨੁਕਸਾਨ ਪਹਚਾ ਰਹੇ ਆ ਮਜੀਠੇ ਵਿੱਚ ਵੀ ਤੇ ਨਾਲ ਮਜੀਠੇ ਦੇ ਨਾਲ ਰਿਲੇਟਡ ਦੋ ਚਾਰ ਪਿੰਡੋਂ ਉੱਥੋਂ ਦੇ ਵੀ ਲੋਕ ਕਰ ਰਹੇ ਆ ਬਾਕੀ ਜਦੋਂ ਵੀ ਉਹਨਾਂ ਦੀ ਵੀ ਸਾਨੂੰ ਕੋਈ ਮੁਖਬਰੀ ਆਊਗੀ ਅਸੀਂ ਰਿਲੇਟਡ ਥਾਣੇ ਦੇ ਨਾਲ ਰਲ ਕੇ ਤੇ ਉਹਨਾਂ ਨੂੰ ਵੀ ਜ਼ਰੂਰ ਛੇਤੀ ਛੇਤੀ ਫੜਾਂਗੇ ਜੀ ਇਸ ਮਾਮਲੇ 'ਚ ਕੋਈ ਗ੍ਰਿਫਤਾਰੀ ਹਾਂਜੀ ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਹਾਂਜੀ ਇੱਕ ਗ੍ਰਿਫਤਾਰ ਉਹ ਜੀ ਜਿਹੜਾ ਜਿਹਦੀ ਸਾਨੂੰ ਮੁਖਬਰੀ ਸੀ ਗੌਰਵ ਨਾਮ ਦਾ ਲੜਕਾ ਉਹਨੂੰ ਆਪਾਂ ਹੀ ਸਾਡੀ ਥਾਣੇ ਦੀ ਟੀਮ ਨੇ ਤੇ ਦੂਜਾ ਜੀ ਸਾਇਜ ਵਿਭਾਗ ਦੀ ਟੀਮ ਨੇ ਉਹਨੂੰ ਫੜ ਕੇ ਤੇ ਗ੍ਰਿਫ ਜੇ ਸਾਡਾ ਨਾ ਤੁਸੀਂ ਕੰਮ ਕਰ ਰਹੇ ਹੋ ਤੁਹਾਨੂੰ ਕਦੀ ਨਾ ਕਿਹੜਾ ਪੋਲਿਟੀਕਲ ਪ੍ਰੈਸ਼ਰ ਪੈਂਦਾ ਨਹੀਂ ਨਹੀਂ ਜੀ ਕਿਉਂਕਿ ਤੁਹਾਨੂੰ ਪਤਾ ਹੈ ਜੀ ਸਰਕਾਰ ਵੱਲੋਂ ਜੋ ਉਹਦਾ ਨਾ ਸ਼ਾਵਰ ਉਹ ਤੇ ਚੱਲ ਰਿਹਾ ਇਹਦੇ ਵਿੱਚ ਕੋਈ ਵੀ ਪੋਲਿਟੀਕਲ ਪ੍ਰੈਸ਼ਰ ਨਹੀਂ ਹੈਗਾ ਜੀ ਸਾਡੇ ਉੱਤੇ ਕੋਈ ਗੱਲ ਨਹੀਂ ਉਹ ਕਹਿੰਦੇ ਤੁਸੀਂ ਆਪਣਾ ਕੰਮ ਕਰੋ ਜੀ ਕਿੰਨੇ ਦੇ ਤੋਂ ਕਾਫੀ ਦੇਰ ਤੋਂ ਕੰਮ ਕਰ ਰਿਹਾ ਜੀ ਇਹ ਕਾਫੀ ਕਾਫੀ ਦੇਰ ਤੋਂ ਕਰ ਰਿਹਾ ਜੀ ਕੰਮ ਤੇ ਪਰ ਇਹਦੇ ਵਿੱਚ ਸਾਨੂੰ ਅੱਜ ਮਤਲਬ ਸਫਲਤਾ ਜਹਾ ਹਾਸਲ ਹੋ ਗਈ ਕੀ ਲੱਗਦਾ ਜੀ ਹਲਕੇ ਵਿੱਚ ਕੋਈ ਦੂਜੀ ਦੇਸ਼ੀ ਨਾਲ ਵੀ ਦੇਖੀ ਪਈ ਹੈ ਹਾਂਜੀ ਹਾਂਜੀ ਦੇਸੀ ਤੇ ਜੀ ਤੁਹਾਨੂੰ ਪਤਾ ਹੀ ਆ ਥੋੜੀ ਦੇਰ ਪਹਿਲਾਂ ਇੱਥੇ ਜੋ ਵੀ ਐਕਸੀਡੈਂਟ ਹੋਇਆ ਵਾ ਮਤਲਬ ਕਾਫੀ ਮੋਤਾ ਹੋਇਆ ਸੀ ਤੇ ਉਹ ਹੁਣ ਪਹਿਲਾਂ ਤਾਂ ਕਾਫੀ ਦੇਰ ਜਿਹੜੀ ਦੇਸੀਦਾਰੂ ਬੰਦ ਰਹੀ ਜੀ ਹੁਣ ਹੌਲੀ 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 ਫੇਰ ਲੋਕ ਮਤਲਬ ਉਧਰ ਵੱਲ ਨੂੰ ਵਝਾਣ ਕਰ ਰਹੇ ਫੇਰ ਵੇਚਣਾ ਸ਼ੁਰੂ ਕਰ ਰਹੇ ਆ ਪਰ ਫਿਰ ਵੀ ਅਸੀਂ ਆਪਣੀ ਐਕਸਾਈਪਾਹ ਦੀ ਟੀਮ ਨਾਲ ਰਿਲੇਟਡ ਥਾਣਿਆਂ ਨਾਲ ਟਰਾਲ ਕੇ ਉਹਨਾਂ ਤੇ ਰੇਡ ਕਰ ਰਹੇ ਆ ਤੇ ਉਹਨਾਂ ਨੂੰ ਫੜ ਰਹੇ ਆ ਜਿਹੜੀਆਂ ਰੇਡਾਂ ਆ ਐਕਸਾਈਪਾਹ ਨਾਲ ਤੇ ਚੱਲਦੀਆਂ ਰਹਿੰਦੀਆਂ ਬਿਲਕੁਲ ਜੀ ਜਾਰੀ ਰਹੀਆਂ ਵੀ ਆ ਤੇ ਜਾਰੀ ਰਹਿਣਗੀਆਂ ਜੀ ਅੱਗੋਂ ਵੀ